ਬੀਜੇਪੀ ਦੇ ਘਰੇ ਕੀ ਹੋ ਰਿਹਾ? ਕੀ ਬੀਜੇਪੀ ਪੰਜਾਬ ਆ ਰਹੀ ਹੈ? ਕੀ ਦਿੱਲੀ ਤੋਂ ਬਾਅਦ ਅਗਲਾ ਨਿਸ਼ਾਨਾ ਬੀਜੇਪੀ ਦਾ ਪੰਜਾਬ ਹੈ? ਜੀ ਹਾਂ, ਪੰਜਾਬ ਦੇ ਵਿੱਚ ਭਾਜਪਾ ਦਾ ਵਰਕਰ ਅੱਜ ਉਤਸ਼ਾਹਤ ਮਹਿਸੂਸ ਕਰ ਰਿਹਾ। ਜਿਹੜਾ ਵਰਕਰ ਇਸ ਗੱਲੋਂ ਭਾਜਪਾ ਦਾ ਨਾਰਾਜ਼ ਸੀ ਕਿ ਵੀ ਸਾਡੇ ਸਿਰ ਤੇ ਕਾਂਗਰਸੀ ਬਿਠਾਤੇ, ਸਾਡੇ ਸਿਰ ਤੇ ਅਕਾਲੀ ਬਿਠਾਤੇ, ਦਿੱਲੀ ਦੀ ਭਾਜਪਾ ਦੀ ਜਿੱਤ ਤੋਂ ਬਾਅਦ ਉਹ 'ਚ ਵੀ ਥੋੜਾ ਜਿਹਾ ਕਰੰਟ ਦੌੜਦਾ ਦੇਖਿਆ ਗਿਆ। ਤੇ ਭਾਰਤੀ ਜਨਤਾ ਪਾਰਟੀ ਜਿਵੇਂ ਪਿਛਲੇ ਦਿਨੀ ਉਹਨਾਂ ਦੀ ਪੂਰੀ ਲੀਡਰਸ਼ਿਪ, ਕੀ ਅਮਿਤ ਸ਼ਾਹ ਤੇ ਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਬਾਰਾ ਸੁਨੀਲ ਜਾਖੜ ਦੇ ਭਤੀਜੇ ਦੇ ਵਿਆਹ ਦੇ ਰਾਹੀਂ ਉਹ 'ਚ ਸਰਗਰਮ ਨਜ਼ਰ ਆਏ, ਕੀ ਉਹ ਸੁਨੀਲ ਜਾਖੜ ਨੂੰ ਮਨਾਉਣ 'ਚ ਕਾਮਯਾਬ ਹੋ ਗਏ ਨੇ? ਕਿ ਸੁਨੀਲ ਜਾਖੜ ਮੁੜ ਕੇ ਪੰਜਾਬ 'ਚ ਬੀਜੇਪੀ ਦੀ ਅਗਵਾਈ ਕਰਦੇ ਨਜ਼ਰ ਆਉਣਗੇ, ਜਾਂ ਉਹਨਾਂ ਨੇ ਆਪਣਾ ਉਸ ਫੈਸਲਾ ਅਟਲ ਹੈ ਕਿ ਵੀ ਮੈਂ ਹੁਣ ਕੰਮ ਨਹੀਂ ਕਰਨਾ, ਰਾਜਨੀਤਿਕ ਤੌਰ ਤੇ ਪਿਛਾਂਹ ਹਟ ਗਿਆ, ਮੈਂ ਅਸਤੀਫਾ ਦੇ ਦਿੱਤਾ? ਪਤਾ ਲੱਗ ਰਿਹਾ ਕਿ ਪੰਜਾਬ 'ਚ ਬੀਜੇਪੀ ਨੇ ਆਪਣੇ ਪੈਰ ਪਸਾਰਨ ਦੇ ਲਈ ਜ਼ਿਲ੍ਹਾ ਪ੍ਰਧਾਨ, ਬਲਾਕ ਸੰਮਤੀ, ਇਹ ਸਾਰਾ ਕੁਝ ਪੂਰਾ ਵਿੱਢ ਦਿੱਤਾ। ਦੂਏ ਪਾਸੇ ਆ ਛੋਟੇ ਮੋਟੇ ਦਲ, ਕੋਈ ਚਾਹੇ ਅਕਾਲੀ ਦਲ ਚੋਂ ਨਿਕਲਿਆ, ਚਾਹੇ ਕੋਈ ਹੋਰ ਪਾਸੇ ਨੂੰ ਬਣ ਰਿਹਾ, ਕੋਈ ਵੱਖਰਾ ਬਣ ਰਿਹਾ, ਉਧਰ ਵੀ ਕਹਿੰਦੇ ਕਈ ਥਾਂ ਚੋਗਾ ਖਿਲਾਰਿਆ ਹੋਇਆ। ਤੇ ਇੱਧਰ ਦਿੱਲੀ ਜਿੱਤ ਤੋਂ ਬਾਅਦ ਜਿਸ ਤਰ੍ਹਾਂ ਬਿਹਾਰ ਦੇ ਉੱਤੇ ਨਜ਼ਰ ਹੈ ਬੀਜੇਪੀ ਦੀ, ਜਿਵੇਂ ਬਿਹਾਰ ਦੇ ਵਿੱਚ ਬਕਾਇਦਾ ਤੌਰ ਤੇ ਬਜਟ 'ਚ ਵੀ ਉਹ ਝਲਕਾਰਾ ਮਿਲਿਆ, ਉੱਥੇ ਕੰਮਕਾਰ ਦੇ ਹਵਾਲੇ ਨਾਲ ਵੀ, ਸਰਗਰਮੀਆਂ ਦੇ ਹਵਾਲੇ ਨਾਲ ਵੀ, ਇੱਥੋਂ ਤੱਕ ਕਿ ਪਤਾ ਲੱਗ ਰਿਹਾ ਕਿ ਲਾਲੂ ਵਾਲੇ ਵੀ ਤੇ ਕਾਂਗਰਸ ਵਾਲੇ ਵੀ ਕੁਝ ਬੀਜੇਪੀ ਦੇ ਸੰਪਰਕ 'ਚ ਨੇ ਲੀਡਰ। ਉਸੇ ਤਰ੍ਹਾਂ ਪੰਜਾਬ 'ਚ ਕੀ ਹੋਰ ਲੀਡਰ ਬੀਜੇਪੀ ਦੇ ਸੰਪਰਕ 'ਚ ਨੇ? ਕੀ ਬੀਜੇਪੀ ਆਪਣੇ ਦਮ ਤੇ, ਉਹ ਜੇ ਬਿੱਟੂ ਦੀ ਸੁਣੋਗੇ ਤਾਂ ਕਹਿੰਦਾ ਅਸੀਂ ਆਪਣੇ ਦਮ ਤੇ ਲੜਨੀ ਹੈ। ਇਹ ਕੋਸ਼ਿਸ਼ ਜਾਖੜ ਦੀ ਅਗਵਾਈ 'ਚ ਲੋਕ ਸਭਾ ਚੋਣਾਂ 'ਚ ਵੀ ਹੋ ਸਕੀ ਹੈ, ਵੋਟ ਪਰਸੈਂਟ ਵਧਿਆ ਵੀ, ਪਰ ਸੀਟ ਕੋਈ ਨਹੀਂ। ਸੋ ਕੀ ਮੁੜ ਕੇ ਅਕਾਲੀ ਦਲ ਸਾਰੇ ਇਕੱਠੇ ਹੋ ਜਾਣਗੇ ਬੀਜੇਪੀ ਦੇ ਕਹੇ ਤੇ, ਤੇ ਫਿਰ ਉਹਨਾਂ ਨਾਲ ਬੀਜੇਪੀ ਦਾ ਗੱਠਜੋੜ ਹੋਊਗਾ? ਕਿ ਇਹਨਾਂ ਚੋਂ ਕਿਸੇ ਇੱਕ ਦਲ ਨਾਲ ਬੀਜੇਪੀ ਜਾਊਗੀ, ਜਾਂ ਬੀਜੇਪੀ ਇੰਨੇ ਦਲ ਖੜੇ ਕਰ ਦੂਗੀ ਕਿ ਉਹਦੇ ਵਿੱਚੋਂ ਉਹ ਸ਼ਹਿਰੀ ਵੋਟਰ, ਵਪਾਰੀ ਵੋਟਰ, ਹਿੰਦੂ ਵੋਟਰ, ਇੱਥੋਂ ਤੱਕ ਕਿ ਜਿਹੜੀ ਬਾਹਰਲੇ ਸੂਬਿਆਂ ਦੀ ਵੋਟਰ ਹੈ ਉਸ ਨੂੰ ਆਪਣੇ ਨਾਲ ਲਿਆਊਗੀ? ਜਿੰਨੀ ਲੀਡਰਸ਼ਿਪ ਹੋਰਨਾਂ ਦਲਾਂ ਚੋਂ ਲਿਆਂਦੀ ਹੈ, ਹੈਨਾ, ਉਹਨਾਂ ਦੇ ਹਵਾਲੇ ਨਾਲ ਪਿੰਡਾਂ, ਸ਼ਹਿਰਾਂ, ਕਸਬਿਆਂ ਚੋਂ ਵੀ ਕੁਝ ਵੋਟਾਂ ਪਾਉਣ ਦੀ ਕਵਾਇਦ ਕਰੂਗੀ। ਸੋ ਰਾਜਨੀਤੀ ਹੈ, ਰਾਜਨੀਤੀ 'ਚ ਅਗਲੇ ਦਾਅ ਖੇਡਣਗੇ। ਬਿਲਕੁਲ ਇਹ ਸਪਸ਼ਟ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਅਗਲਾ ਨਿਸ਼ਾਨਾ ਪੰਜਾਬ ਹੈ। ਤੇ ਅਗਲੇ ਕਹਿੰਦੇ ਕਿ ਬਿਹਾਰ ਤੋਂ ਬਾਅਦ ਪੰਜਾਬ। ਦੋ ਸਾਲ ਨੇ ਉਹਨਾਂ ਕੋਲ, ਦੋ ਸਾਲਾਂ 'ਚ ਉਹ ਪੰਜਾਬ ਲਈ ਕੀ ਕਰਦੇ ਨੇ? ਪੰਜਾਬ ਦੀ ਕਿਸਾਨੀ ਜਿਵੇਂ ਬਾਰਡਰਾਂ ਤੇ ਰੁਲ ਰਹੀ ਆ, ਜਿਹੋ ਜਿਹਾ ਵਿਵਹਾਰ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਕੈਨੇਡਾ, ਅਮਰੀਕਾ 'ਚ ਨਜ਼ਰ ਆ ਰਿਹਾ, ਜਿਸ ਤਰ੍ਹਾਂ ਦਾ ਰਸੂਖ ਸਾਡੇ ਜੀਐਸਟੀ ਨੂੰ ਲੈ ਕੇ, ਸਾਡੇ ਪੇਂਡੂ ਵਿਕਾਸ ਫੰਡ ਨੂੰ ਲੈ ਕੇ, ਸਾਡੀਆਂ ਸਿੱਖਿਆ ਤੋਂ ਲੈ ਕੇ ਸਿਹਤ ਵਾਲੇ ਮਾਮਲਿਆਂ ਦੇ ਫੰਡਾਂ ਨੂੰ ਲੈ ਕੇ ਕੇਂਦਰ ਸਰਕਾਰ ਦਾ ਰਵੱਈਆ ਹੈ, ਉਸ ਰਵੱਈਏ ਦੇ ਬਾਵਜੂਦ ਕਿ ਉਸ 'ਚ ਸਾਰੇ 'ਚ ਬਦਲਾਅ ਆ ਜਾਏਗਾ ਅਚਾਨਕ, ਉਹ 'ਚ ਸਾਰੇ 'ਚ ਤਬਦੀਲੀ ਆ ਜਾਏਗੀ ਅਚਾਨਕ, ਉਹ 'ਚ ਸਾਰੇ 'ਚ ਸੁਧਾਰ ਆ ਜਾਏਗਾ ਕੀ ਅਚਾਨਕ? ਜਾਂ ਉਹ ਸਾਰਾ ਕੁਝ ਹੁੰਦਿਆਂ ਵੀ ਬੀਜੇਪੀ ਇਹ ਉਮੀਦ ਕਰੂਗੀ ਕਿ ਅਸੀਂ ਤਾਂ ਵੀ ਜਿੱਤ ਜਾਵਾਂਗੇ? ਕੀ ਪੰਜਾਬ 'ਚ ਕੋਈ ਖਾਸ ਵਰਗ ਵੰਡ ਹੋਊਗੀ?
ਧਰਮ ਦੀ ਰਾਜਨੀਤੀ ਕਰਨ ਵਾਲੀਆਂ ਧਿਰਾਂ ਹੁਣ ਜਾਤ ਦੀ ਰਾਜਨੀਤੀ ਕਰਦੀਆਂ ਨਜ਼ਰ ਆਉਣਗੀਆਂ ਕੀ ਪੰਜਾਬ 'ਚ? ਕੀ ਪੰਜਾਬ 'ਚ ਜੱਟ ਬਨਾਮ ਦਲਿਤ, ਸਿੱਖ ਬਨਾਮ ਹਿੰਦੂ, ਇਸ ਤਰ੍ਹਾਂ ਦੀ ਰਾਜਨੀਤੀ ਤੇ ਖੇਡ ਖੇਡਿਆ ਜਾਊਗਾ? ਕੀ ਪੰਜਾਬ ਨੂੰ ਅੱਗ ਦੀ ਭੱਠੀ 'ਚ ਵੀ ਝੋਕਿਆ ਜਾ ਸਕਦਾ ਜਿੱਤਣ ਲਈ? ਇਹ ਸਵਾਲ ਬਹੁਤ ਨੇ ਤੇ ਇਹਨਾਂ ਸਵਾਲਾਂ ਦੇ ਜਵਾਬ ਆਉਂਦੇ ਸਮੇਂ ਪਾਣੀ ਦੇ ਵਹਿਣ ਵਾਂਗ ਰਾਜਨੀਤਿਕ ਵਹਿਣ ਚੋਂ ਸਮਝਣ ਦੀ ਕੋਸ਼ਿਸ਼ ਹੋਊਗੀ ਕਿ ਵਹਿਣ ਕਿੱਧਰ ਨੂੰ ਜਾਂਦਾ ਹੈ, ਕਿਵੇਂ ਵਹਿੰਦਾ। ਫਿਲਹਾਲ ਖਬਰ ਇਹੀ ਹੈ ਕਿ ਦਿੱਲੀ ਤੋਂ ਬਾਅਦ ਭਾਜਪਾ ਦਾ ਅਗਲਾ ਨਿਸ਼ਾਨਾ ਪੰਜਾਬ ਹੈ ਜੀ। ਭਾਜਪਾ ਹਾਈ ਕਮਾਂਡ ਨੇ ਅੰਦਰ ਖਾਤੇ ਸੂਬੇ ਦੇ ਅੰਦਰ ਮਜ਼ਬੂਤੀ ਲਈ ਆਪਣੀਆਂ ਤਿਆਰੀਆਂ, ਨੀਤੀਆਂ, ਵਿਉਂਤਬੰਦੀਆਂ ਘੜਨੀਆਂ ਸ਼ੁਰੂ ਕਰ ਦਿੱਤੀਆਂ ਨੇ।